ਸੱਪ ਦਾ ਨਾਮ ਸੁਣਦਿਆਂ ਹੀ ਬਹੁਤ ਲੋਕਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਜਾਂ ਫਿਰ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਇਹਨਾਂ ਜ਼ਹਿਰੀਲੇ ਜਾਨਵਰਾਂ ਨੂੰ ਬਿਨਾਂ ਡਰ ਦੇ, ਬਿਨਾਂ ਕਿਸੇ ਹਥਿਆਰ ਦੇ ਆਸਾਨੀ ਦੇ ਨਾਲ ਕਾਬੂ ਕਰ ਲੈਂਦੇ ਨੇ? ਅਕਸਰ ਲੋਕ ਇਹ ਮੰਨ ਲੈਂਦੇ ਨੇ ਕਿ ਇਹਨਾਂ ਸੱਪਾਂ ਦੇ ਚਾਹਣ ਵਾਲਿਆਂ ਕੋਲ ਕੋਈ ਚਮਤਕਾਰੀ ਜੜੀ ਬੂਟੀ ਜਾਂ ਫਿਰ ਅਲੌਕਿਕ ਤਾਕਤ ਹੁੰਦੀ ਹੈ। ਇਸੇ ਭਰਮ ਦੀ ਸੱਚਾਈ ਦਾ ਖੁਲਾਸਾ ਕੀਤਾ ਹੈ ਤਜਰਬੇਕਾਰ ਸੱਪ ਰੈਸਕਿਊਰ ਅਵਿਨਾਸ਼ ਯਾਦਵ ਨੇ, ਜੋ ਪਿਛਲੇ 30 ਸਾਲਾਂ ਤੋਂ ਸੱਪਾਂ ਨੂੰ ਬਚਾਉਣ ਦਾ ਕੰਮ ਕਰਦੇ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਜੜੀਆਂ ਬੂਟੀਆਂ ਨਾਲ ਸੱਪਾਂ ਦਾ ਜ਼ਹਿਰ ਨਿਕਲ ਜਾਂਦਾ ਹੈ, ਇਹ ਗੱਲ ਪੂਰੀ ਤਰ੍ਹਾਂ ਨਾਲ ਗਲਤ ਹੈ। ਅਸਲ ਵਿੱਚ ਇਹ ਧਾਰਨਾ ਪੁਰਾਣੀਆਂ ਫਿਲਮਾਂ ਅਤੇ ਸੱਪ ਜਾਦੂਗਰਾਂ ਨੇ ਬਣਾਈ ਸੀ, ਜਿਨ੍ਹਾਂ ਨੇ ਸੱਪਾਂ ਨਾਲ ਖੇਡ ਕਰਕੇ ਲੋਕਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਕੋਲ ਕੋਈ ਚਮਤਕਾਰੀ ਨੁਸਖਾ ਹੈ। ਹਕੀਕਤ ਵਿੱਚ ਸੱਪ ਮਿੱਤਰਾਂ ਕੋਲ ਨਾ ਕੋਈ ਅਲੌਕਿਕ ਤਾਕਤ ਹੈ ਤੇ ਨਾ ਕੋਈ ਜਾਦੂਈ ਜੜੀ ਬੂਟੀ। ਇਹ ਸਿਰਫ ਸਾਲਾਂ ਦੀ ਟ੍ਰੇਨਿੰਗ ਅਤੇ ਸੱਪਾਂ ਦੇ ਵਿਵਹਾਰ ਨੂੰ ਸਮਝਣ ਦਾ ਨਤੀਜਾ ਹੁੰਦਾ ਹੈ। ਮਾਹਿਰਾਂ ਦਾ ਸਾਫ਼ ਕਹਿਣਾ ਹੈ ਕਿ ਜੇ ਕਿਸੇ ਨੂੰ ਸੱਪ ਡੰਗ ਲਵੇ ਤਾਂ ਜੜੀਆਂ ਬੂਟੀਆਂ ਉੱਤੇ ਭਰੋਸਾ ਕਰਨਾ ਖਤਰਨਾਕ ਹੁੰਦਾ ਹੈ। ਫੌਰੀ ਤੌਰ ਉੱਤੇ ਮਰੀਜ਼ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਓ, ਕਿਉਂਕਿ ਸੱਪ ਦੇ ਜ਼ਹਿਰ ਤੋਂ ਬਚਾਅ ਦਾ ਇੱਕੋ ਇੱਕ ਵਿਗਿਆਨਿਕ ਤਰੀਕਾ ਹੈ ਐਂਟੀ ਵੈਨਮ। ਇਸ ਲਈ ਸੱਪਾਂ ਨਾਲ ਜੁੜੇ ਅੰਧ ਵਿਸ਼ਵਾਸਾਂ ਤੋਂ ਦੂਰ ਰਹੋ ਅਤੇ ਜਾਨ ਬਚਾਉਣ ਦੇ ਲਈ ਸਿਰਫ ਸਹੀ ਮੈਡੀਕਲ ਇਲਾਜ ਉੱਤੇ ਹੀ ਭਰੋਸਾ ਕਰੋ। ਸੱਪ ਦਾ ਨਾਮ ਸੁਣਦਿਆਂ ਹੀ ਬਹੁਤ ਲੋਕਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਜਾਂ ਫਿਰ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਇਹਨਾਂ ਜ਼ਹਿਰੀਲੇ ਜਾਨਵਰਾਂ ਨੂੰ ਬਿਨਾਂ ਡਰ ਦੇ, ਬਿਨਾਂ ਕਿਸੇ ਹਥਿਆਰ ਦੇ ਆਸਾਨੀ ਦੇ ਨਾਲ ਕਾਬੂ ਕਰ ਲੈਂਦੇ ਨੇ? ਅਕਸਰ ਲੋਕ ਇਹ ਮੰਨ ਲੈਂਦੇ ਨੇ ਕਿ ਇਹਨਾਂ ਸੱਪਾਂ ਦੇ ਚਾਹਣ ਵਾਲਿਆਂ ਕੋਲ ਕੋਈ ਚਮਤਕਾਰੀ ਜੜੀ ਬੂਟੀ ਜਾਂ ਫਿਰ ਅਲੌਕਿਕ ਤਾਕਤ ਹੁੰਦੀ ਹੈ। ਇਸੇ ਭਰਮ ਦੀ ਸੱਚਾਈ ਦਾ ਖੁਲਾਸਾ ਕੀਤਾ ਹੈ ਤਜਰਬੇਕਾਰ ਸੱਪ ਰੈਸਕਿਊਰ ਅਵਿਨਾਸ਼ ਯਾਦਵ ਨੇ, ਜੋ ਪਿਛਲੇ 30 ਸਾਲਾਂ ਤੋਂ ਸੱਪਾਂ ਨੂੰ ਬਚਾਉਣ ਦਾ ਕੰਮ ਕਰਦੇ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਜੜੀਆਂ ਬੂਟੀਆਂ ਨਾਲ ਸੱਪਾਂ ਦਾ ਜ਼ਹਿਰ ਨਿਕਲ ਜਾਂਦਾ ਹੈ, ਇਹ ਗੱਲ ਪੂਰੀ ਤਰ੍ਹਾਂ ਨਾਲ ਗਲਤ ਹੈ। ਅਸਲ ਵਿੱਚ ਇਹ ਧਾਰਨਾ ਪੁਰਾਣੀਆਂ ਫਿਲਮਾਂ ਅਤੇ ਸੱਪ ਜਾਦੂਗਰਾਂ ਨੇ ਬਣਾਈ ਸੀ, ਜਿਨ੍ਹਾਂ ਨੇ ਸੱਪਾਂ ਨਾਲ ਖੇਡ ਕਰਕੇ ਲੋਕਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਕੋਲ ਕੋਈ ਚਮਤਕਾਰੀ ਨੁਸਖਾ ਹੈ। ਹਕੀਕਤ ਵਿੱਚ ਸੱਪ ਮਿੱਤਰਾਂ ਕੋਲ ਨਾ ਕੋਈ ਅਲੌਕਿਕ ਤਾਕਤ ਹੈ ਤੇ ਨਾ ਕੋਈ ਜਾਦੂਈ ਜੜੀ ਬੂਟੀ। ਇਹ ਸਿਰਫ ਸਾਲਾਂ ਦੀ ਟ੍ਰੇਨਿੰਗ ਅਤੇ ਸੱਪਾਂ ਦੇ ਵਿਵਹਾਰ ਨੂੰ ਸਮਝਣ ਦਾ ਨਤੀਜਾ ਹੁੰਦਾ ਹੈ। ਮਾਹਿਰਾਂ ਦਾ ਸਾਫ਼ ਕਹਿਣਾ ਹੈ ਕਿ ਜੇ ਕਿਸੇ ਨੂੰ ਸੱਪ ਡੰਗ ਲਵੇ ਤਾਂ ਜੜੀਆਂ ਬੂਟੀਆਂ ਉੱਤੇ ਭਰੋਸਾ ਕਰਨਾ ਖਤਰਨਾਕ ਹੁੰਦਾ ਹੈ। ਫੌਰੀ ਤੌਰ ਉੱਤੇ ਮਰੀਜ਼ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਓ, ਕਿਉਂਕਿ ਸੱਪ ਦੇ ਜ਼ਹਿਰ ਤੋਂ ਬਚਾਅ ਦਾ ਇੱਕੋ ਇੱਕ ਵਿਗਿਆਨਿਕ ਤਰੀਕਾ ਹੈ ਐਂਟੀ ਵੈਨਮ। ਇਸ ਲਈ ਸੱਪਾਂ ਨਾਲ ਜੁੜੇ ਅੰਧ ਵਿਸ਼ਵਾਸਾਂ ਤੋਂ ਦੂਰ ਰਹੋ ਅਤੇ ਜਾਨ ਬਚਾਉਣ ਦੇ ਲਈ ਸਿਰਫ ਸਹੀ ਮੈਡੀਕਲ ਇਲਾਜ ਉੱਤੇ ਹੀ ਭਰੋਸਾ ਕਰੋ। ਇਸ ਲਈ ਸੱਪਾਂ ਨਾਲ ਜੁੜੇ ਅੰਧ ਵਿਸ਼ਵਾਸਾਂ ਤੋਂ ਦੂਰ ਰਹੋ ਅਤੇ ਜਾਨ ਬਚਾਉਣ ਦੇ ਲਈ ਸਿਰਫ ਸਹੀ ਮੈਡੀਕਲ ਇਲਾਜ ਉੱਤੇ ਹੀ ਭਰੋਸਾ ਕਰੋ।